ਡੈਡੀ ਜੀ, ਡੈਡੀ।
ਹਾਂ ਪੁੱਤ।
ਹਾਂ, ਸੁੱਤੇ ਹੋ?
ਓਏ ਆਹੋ ਯਾਰ।
ਅੰਦਰ ਪੈ ਜਾਣਾ ਸੀ ਏਸੀ ਥੱਲੇ।
ਉਹ ਨਹੀਂ ਨਹੀਂ, ਉਹ ਦੀਪੇ ਨਾਲ ਕੰਮ ਜਾਣਾ ਹੈ ਕਿਤੇ, ਉਹਨੂੰ ਉਡੀਕਣ ਡਿਆ ਸੀ।
ਆਹ।
ਆਹੋ, ਤੇ ਮੈਂ ਚੱਲ ਆ ਇੱਦਾਂ, ਤੇ ਮੈਂ ਅੰਦਰ ਬਹਿ ਗਿਆ ਨਾ, ਫਿਰ ਮੈਂ ਇੱਥੇ ਬੂਹੇ ਗਾੜੀ ਉਹਨੇ ਮੁੜ ਜੇ ਕਿਤੇ।
ਆਹੋ, ਇੱਥੇ ਸਗੋਂ ਹਵਾ ਆਉਂਦੀ ਹੈ ਵੈਸੇ।
ਮੈਂ ਨਾ ਪੱਖਾ ਛੱਡਿਆ ਅਰਮਾਨ ਨਾਲ ਇੱਥੇ, ਵਾਹ ਵਧੀਆ ਵਾ, ਬਾਹਰ ਦੀ ਹਵਾ ਲੈਣੀ ਚਾਹੀਦੀ ਹੈ, 24 ਘੰਟੇ ਅੰਦਰ ਵੇੜੇ ਥੋੜੇ ਬੈਠੇ ਰਹਿਣਾ।
ਆਹੋ। ਹੋਰ?
ਆ ਗਿਆ ਫਿਰ ਟਾਈਮ ਨਾ?
ਹਾਂਜੀ, ਆ ਗਏ ਆ।
ਅੱਛਾ ਅੱਛਾ ਅੱਛਾ।
ਦੇ ਆਇਆ ਮੈਂ ਪੈਸੇ।
ਅੱਛਾ।
ਤੇ ਖੁਸ਼ ਬੜੇ ਸੀ।
ਹੈਂ?
ਆਹੋ।
ਉਹ ਪੁੱਤ ਖੁਸ਼ੀ ਤੇ ਫਿਰ ਹੋਣੀ ਹੋਣੀ ਸੀ, ਠੀਕ ਨੀ?
ਆਹੋ ਤੇ।
ਕੋਈ ਵੀ ਗੱਲ ਵਾ।
ਤੇ ਜੇ ਨਾ ਕਰਦੇ ਆਪਾਂ ਦਿੰਦੇ ਤੇ ਫਿਰ ਉਹ ਕਹਿਣ ਡੇ ਵੀ ਫਿਰ ਸਾਨੂੰ ਉਹਦੀਆਂ ਮੰਮੀ ਦੀਆਂ ਵਾਲੀਆਂ ਵੂਲੀਆਂ ਕਿਤੇ ਪਾਉਣੀਆਂ ਸੀ ਗਹਿਣੇ।
ਉਹ ਦੱਸ ਕਮਲਿਆ, ਮੈਂ ਤੈਨੂੰ ਤਾਂ ਹੀ ਕਿਹਾ ਸੀ ਨਾ, ਤੂੰ ਮੈਨੂੰ ਅੱਧੀ ਜ਼ਬਾਨ ਨਾਲ ਕਿਹਾ, ਜੇ ਪੁੱਤ ਨਾ ਸਾਡੀ ਇੰਨੀ ਮਦਦ ਕੀਤੀ ਆ ਤੇ ਸਾਡਾ ਕੋਈ ਫਰਜ਼ ਨਹੀਂ ਬਣਦਾ।
ਆਹੋ। ਆਹੋ। ਤਾਂ ਹੀ ਨਾ ਮੈਂ ਕਿਹਾ ਚੱਲ ਵਾਲੀਆਂ ਕਿਉਂ ਗਹਿਣੇ ਪਾਉਣੀਆਂ ਸੀ।
ਹਾਂ।
ਤੁਸੀਂ ਆਪਣਾ ਸਾਰੋ ਟਾਈਮ, ਕੋਈ ਗੱਲ ਨਹੀਂ।
ਤੇ ਕੋਈ ਗੱਲ ਨਹੀਂ, ਇੱਕ ਵਾਰੀ ਫੇਰ ਕਹਿ ਦੇਣਾ ਸੀ, ਕਹਿ ਕੇ ਹੋਰ ਕੀ ਕੰਮ ਦੀ ਲੋੜ ਤੇ ਦੱਸੋ।
ਨਹੀਂ ਨਹੀਂ, ਉਹ ਝੋਨੇ ਝੁੰਨੇ ਆਂਦੇ ਲਾਉਣੇ ਸੀ ਖਾਦਾਂ ਖੁੱਦਾਂ ਦਾ, ਬਾਕੀ ਫਿਰ ਹੋ ਜਾਣਾ ਆਂਦੇ ਸੈੱਟ, ਕੋਈ ਨਹੀਂ।
ਅੱਛਾ, ਠੀਕ ਹੈ ਠੀਕ ਹੈ ਠੀਕ।
ਬਾਕੀ ਡੈਡੀ, ਗੱਲ ਇੱਕ ਹੋਰ ਵਾ।
ਅੱਛਾ।
ਦੱਸਾਂਗੇ ਨਾ ਹਲੇ?
ਉਹ ਦੱਸ ਦੇ।
ਗੱਲ ਏਦਾਂ ਵਾ ਵੀ ਡੈਡੀ ਪਤਾ ਕੀ ਕਹਿਣ ਡੇ ਸੀ?
ਹੈਂ?
ਡੈਡੀ ਕਹਿਣ ਡੇ ਸੀ ਵੀ ਕਿਸੇ ਦਿਨ ਨਾ ਮੈਂ ਤੁਹਾਨੂੰ ਫੋਨ ਕਰਦਾ ਵਾਂ ਤੇ ਤੁਸੀਂ ਆਇਓ, ਵੀ ਮੈਂ ਸਰਨ ਦੇ ਨਾਮ ਵਸੀਅਤ ਕਰਵਾ ਦਾਂ ਪੈਲੀ ਪੂਲੀ ਜਿੰਨੀ ਵੀ ਆ।
ਅੱਛਾ।
ਆਹੋ, ਤੇ ਮੈਂ ਤੇ ਡੈਡੀ ਕਰ ਆਇਆ ਓਦਾਂ ਮਨਾ।
ਠੀਕ ਹੈ ਠੀਕ ਹੈ।
ਆਹੋ, ਮੈਂ ਕਿਹਾ ਵੀ ਨਹੀਂ ਨਹੀਂ, ਹਲੇ ਨਹੀਂ, ਕੋਈ ਲੋੜ ਨਹੀਂ, ਕੀ ਕਰਨੀ ਮੈਂ ਕਿਹਾ ਆਪਾਂ ਪੈਲੀ। ਆਂਦੇ ਵੀ ਨਹੀਂ ਚੱਲ ਦੇਣੀ ਤੇ ਆਂਦੇ ਆਪਾਂ ਉਹਨੂੰ ਹੀ, ਹੋਰ ਹੈ ਕੌਣ ਵਾ। ਤੇ ਬਾਕੀ ਡੈਡੀ ਮੈਂ ਤੇ ਤਾਂ ਮਨਾ ਕਰਾਂ ਵੀ ਬੰਦਾ ਚੰਗਾ ਨਹੀਂ ਲੱਗਦਾ ਹਲੇ ਹਨਾ, ਜਿੰਦੇ ਜਾਗਦੇ ਬੈਠੇ ਆ।
ਹਾਂ, ਕੰਮ ਪੁੱਤ ਬੜਾ ਚੰਗਾ ਕੀਤਾ ਜੀ।
ਆਹੋ।
ਦੱਸਾਂ ਗੱਲ ਕੀ ਆ, ਜੇ ਤੂੰ ਪੈਂਦੀ ਛੱਤੀ ਕਹਿੰਦਾ ਨਾ ਕੋਈ ਨਹੀਂ ਮੈਂ ਲੈ ਕੇ ਆ ਜਾਊਂਗਾ, ਉਹਨਾਂ ਕਹਿਣਾ ਵੀ ਇਹ ਲਾਲਚੀ ਆ।
ਆਹੋ, ਉਹੀ ਨਾ।
ਹੈਂ?
ਨਾਲੇ ਆਪਾਂ ਵੀ ਡੈਡੀ ਕਰਨੀ ਹੈ।
ਤੇ ਕੋਈ ਗੱਲ ਨਹੀਂ, ਅਰੇ ਚੰਗੇ ਭਲੇ ਆ, ਉਹਨਾਂ ਕਹਿ ਕੀ ਕਰਨੀ ਹੈ ਪੈਲੀ।
ਆਹੋ, ਤਾਂ ਹੀ ਤਾਂ ਮੈਂ ਮਨਾ ਕਰਤਾ ਨਾ ਉਹਨਾਂ ਨੂੰ।
ਹੈਂ? ਉਹਨੂੰ ਕਹਿ ਕੋਈ ਨਹੀਂ, ਅਰੇ ਬੜਾ ਟਾਈਮ ਆ, ਜਦੋਂ ਕਿਤੇ ਲੋੜ ਪਈ ਤਾਂ ਫਿਰ ਮੈਂ ਕਰਾ ਲੂੰਗੀ।
ਆਹੋ। ਮੈਂ ਨਹੀਂ ਨਹੀਂ, ਕਿਹਾ ਮੈਨੂੰ ਵੀ।
ਇਹਨੂੰ ਸ਼ਰਨ ਨੂੰ ਸਮਝਾਉਣਾ ਸੀ। ਹੈਂ?
ਉਹ ਡੈਡੀ ਫਿਰ ਹਟਦਾ ਨਹੀਂ, ਕਰੀ ਜਾਂਦਾ ਇਹ ਗੱਲ, ਅਸੀਂ ਮਨਾ ਵੀ ਕੀਤਾ ਤੇ ਬਾਅਦ ਸਰਨ ਆਂਦੀ ਚੱਲ ਕੋਈ ਨਹੀਂ, ਜਦੋਂ ਕਿਤੇ ਟਾਈਮ ਆਊਗਾ ਹੋ ਜਾ ਫਿਰ ਵੇਖਾਂਗੇ ਹਨਾ।
ਅੱਛਾ। ਓਏ ਆਹੋ ਵੇਖਾਂਗੇ ਕਿ ਐਵੇਂ ਕੋਈ ਗੱਲ ਹੀ ਨਹੀਂ ਪੁੱਤ, ਪੈਲੀਆਂ ਕਰਕੇ ਥੋੜੇ ਰਿਸ਼ਤੇ ਕੀਤੇ ਸੀ ਉੱਥੇ।
ਆਹੋ। ਉਹ ਨਹੀਂ ਚੱਲ ਡੈਡੀ, ਗੱਲ ਤੇ ਇਹ ਆ ਵੀ ਹੈਗਾ ਤੇ ਹੁਣ ਸਰਨ ਸਰਨੀ ਉਹਨਾਂ ਦੀ, ਹੋਰ ਹੈ ਵੀ ਕੌਣ ਵਾ। ਪਰ ਇਹ ਆ ਵੀ ਟਾਈਮ ਤੇ ਬੰਦਾ ਹਨਾ ਲੈ ਜਿੰਦੇ ਜਾ ਤੇ ਰੱਬ ਲੰਬੀ ਉਮਰ ਕਰੇ ਉਹਨਾਂ ਦੀ।
ਓਏ ਓ ਯਾਰ ਦੱਸਾਂ ਕੀ ਆ ਪੁੱਤ, ਬੰਦਾ ਚੰਗਾ ਨੀਗਾ ਲੱਗਦਾ, ਇਹੋ ਜਿਹੀਆਂ ਭੁੱਖੀਆਂ ਗੱਲਾਂ ਸ਼ੋਧੀਆਂ ਕਰਦਾ, ਠੀਕ ਨੀ?
ਆਹੋ। ਹੋਰ ਕੀ।
ਤੇ ਕੋਈ ਗੱਲ ਨੀ ਗੀ, ਸਾਨੂੰ ਵੀ ਸਾਰੀ ਗੱਲ ਦਾ ਪਤਾ ਵਾ, ਤੇ ਇਹੋ ਜਿਹਾ ਕੰਮ ਨਹੀਂ ਕਰਨਾ ਉਹਨਾਂ ਨੂੰ ਮੁੜ ਕੇ ਵੀ ਜਾਂ ਪੈਲੀ ਨਾ ਕਰ ਦੋ ਜਾਂ ਉੱਥੇ ਕਰ ਦੋ, ਕਿਸੇ ਨਾਲ ਲਾ ਦੋ, ਠੀਕ ਆ?
ਆਹੋ। ਨਹੀਂ ਨਹੀਂ, ਮੈਂ ਤਾਂ ਹੀ ਤੁਹਾਨੂੰ ਦੱਸਤਾ ਨਾ।
ਉਹਨੂੰ ਕਹੀ ਕੋਈ ਗੱਲ ਨਹੀਂ ਗੀ, ਤੇਰਾ ਟਾਈਮ ਅਜੇ, ਕੋਈ ਗੱਲ ਨਹੀਂ, ਤੁਸੀਂ ਆਪਣੀ ਜ਼ਿੰਦਗੀ ਜੀ ਔਰ ਮਾਰਨਾ ਜਿੰਨੀ ਜੀਣੀ ਆ।
ਓਏ ਆਹੋ ਡੈਡੀ, ਮੈਂ ਤਾਂ ਹੀ ਮਨਾ ਕਰ ਆਇਆ ਹਾਂ।
ਤਾਂ ਚੰਗਾ ਕੀਤਾ ਹੀ ਉਹ।
ਆਹੋ, ਤੇ ਮੈਂ ਜਾਵਾਂ ਫਿਰ, ਪੀਵਾ ਪਾਣੀ?
ਪੀ ਲਾ, ਪੀ ਲਾ ਜਾ।
ਪੀਣਾ ਪਾਣੀ ਪੀ ਖਲਾਵਾਂ?
ਉਹ ਨਹੀਂ ਨਹੀਂ ਨਹੀਂ, ਉਹ ਮੈਂ ਤਾਂ ਉਡੀਕਣ ਡਿਆ ਉਹਨੂੰ ਮੁੰਡੇ ਨੂੰ ਹੀ, ਤੇ ਮੈਂ ਜਾ ਕੇ ਤੇ ਬੂਹਾ ਬਾਹ ਖੋਲਣਾ ਪੈਣਾ ਵਾ।
ਹਾਂ, ਚੱਲ ਠੀਕ ਆ, ਚੱਲ ਠੀਕ ਆ, ਠੀਕ ਆ।
ਆਹੋ।
ਇਹ ਤੇ ਆ ਗਈ ਆ, ਮੁੰਡਾ ਕਿੱਥੇ ਰਹਿ ਗਿਆ? ਇਹ ਨਹੀਂ ਆਇਆ। ਲੈ ਆਕੜ ਹੀ ਬੜੀ ਆ। ਹੈ ਮਰ ਜਣੇ ਨਾ ਹੋਣ ਤੇ ਕਿੱਦਾਂ ਮਗਰ ਲੱਗੇ ਕਰਦੀਆਂ ਦੇ। ਇਹ ਨਹੀਂ ਪਤਾ ਸਾਡੀ ਮਾਂ ਵਾ, ਇਹਨੂੰ ਕਵਾਉਣਾ ਵਾ, ਮੈਨੂੰ ਕਵਾਉਣ ਦੀ ਕੀ ਲੋੜ ਵਾ? ਤੁਰੇ ਫਿਰਦੇ ਮਗਰ ਮਗਰ।
ਉਹ ਯਾਰ ਤੂੰ ਆਇਆ ਨਹੀਂ, ਮੈਂ ਉਡੀਕਣ ਡਿਆ ਵਾਂ, ਗੋਡੇ ਗੋਡੇ ਗਰਮੀ ਆ, ਜਾਂ ਲੀੜੇ ਪਾ ਕੇ ਬੈਠਾ ਵਾਂ। ਉਹ ਜਾਈਦਾ ਹੁੰਦਾ ਪੁੱਤ, ਕਿਤੇ ਟਾਈਮ ਨਾਲ ਜਾਈਦਾ ਹੁੰਦਾ ਵਾ ਕਿ। ਚੱਲ ਠੀਕ ਆ, 10 ਮਿੰਟ, ਚੱਲ ਠੀਕ ਆ, ਚੰਗਾ ਚੰਗਾ, ਆ ਜਾ, ਆ ਜਾ ਛੇਤੀ।
ਕਿਸੇ ਦਾ ਫੋਨ ਆ ਜੇ ਸਹੀ, ਉਸੇ ਵੇਲੇ ਵਰਦੀ ਪਾ ਕੇ ਤਿਆਰ ਹੋ ਜਾਣਾ ਵਾ, ਭਾਵੇਂ ਗਰਮੀ ਹੋਵੇ ਤੇ ਭਾਵੇਂ ਜੋ ਮਰਜ਼ੀ ਹੋਵੇ, ਅਗਲਾ ਭਾਵੇਂ ਘੰਟੇ ਨੂੰ ਆਵੇ।
ਮੇਰੀ ਗੱਲ ਇਸ ਤਰ੍ਹਾਂ ਹੀ ਜਾਣਾ ਪੈਂਦਾ ਵਾ, ਜਦੋਂ ਕਿਸੇ ਨੂੰ ਖੜੀਏ ਨਾ, ਉਹ ਵੀ ਇਸ ਤਰ੍ਹਾਂ ਹੀ ਲੋਕ ਕਰਦੇ ਆ।
ਤੇ ਫਿਰ ਕੀ ਆ ਜੇ ਉਹ ਆਣ ਕੇ ਘੜੀ ਡੀਕ ਲੂ ਤੇ ਕੰਡਾ ਪੁਰ ਚਲਿਆ ਉਹਦਾ।
ਉਹ ਚੱਲ ਕੋਈ ਗੱਲ ਨਹੀਂ, ਮੈਂ ਵੀ ਵਿਹਲਾ ਸੀ ਤੇ ਮੈਂ ਚੱਲ ਮੁੜ ਕੇ ਉਹਦਾ 10 ਮਿੰਟ ਲੱਗ ਜਾਣੇ, ਗਿਆ ਉੱਥੇ।
ਆ ਮੁੰਡੇ ਆਪਣੇ ਵੱਲ ਵੇਖਿਆ ਜੇ ਕਿੰਨੀ ਆਕੜ ਆ, ਸਹੁਰਿਆਂ ਤੋਂ ਆਇਆ ਵਾ, ਮੈਂ ਲਾਗੋਂ ਲੰਘ ਕੇ ਆਈ ਆ, ਐਦਾਂ ਮੂੰਹ ਪਰੇ ਨੂੰ ਕਰਕੇ ਲੰਘ ਗਿਆ। ਹੈ ਕੀ ਮੈਂ ਵਿਗਾੜਿਆ ਇਹਨਾਂ ਦਾ ਚੌਣੇ ਅੰਤਰੇ ਦਾ?
ਤੂੰ ਕਹਿਣ ਦੀ ਕਵਾਇਆ ਨਹੀਂ, ਉੱਤੋਂ ਗੋਡੇ ਗੋਡੇ ਗਰਮੀ ਪੈਣ ਡਈ ਆ ਇੱਥੇ, ਮੈਨੂੰ ਕਹਿ ਮੈਂ ਡੈਡੀ ਪਾਣੀ ਪੀਣਾ ਜਾ ਕੇ।
ਬੜਾ ਡੌਂਕਾ ਬਲਿਆ ਇਹਨੂੰ ਹਨਾ, ਅੱਖਾਂ ਗਾੜੀ ਨੇਰ ਆਇਆ ਹੋਣਾ ਵਾ ਵੀ ਜਿਹੜੀ ਮਾਂ ਵੀ ਨੀ ਦਿਖੀ ਗਾੜੀ ਆਉਂਦੀ, ਮੂੰਹ ਪਰੇ ਨੂੰ ਵੱਟ ਕੇ ਤੇ ਨਿਕਲ ਗਿਆ ਵਾ। ਮੇਰੇ ਕੋਲ ਪਾਣੀ ਦਾ ਗਲਾਸ ਮੰਗ ਲੈਂਦਾ, ਮੈਂ ਨਾ ਦਿੰਦੀ ਇਹਨੂੰ ਪਾਣੀ। ਗੱਲਾਂ ਮਾਰਦੇ ਫਿਰਦੇ ਆ।
ਉਹ ਐਵੇਂ ਆਹੋ ਜਿਹੀ ਗੱਲਾਂ ਨਹੀਂ ਕਰੀਦੀ ਹੁੰਦੀਆਂ, ਠੀਕ ਹੈ ਨਾ?
ਨਹੀਂ ਤੇ ਹੁਣ ਤੇ ਬੜਾ ਖੁਸ਼ ਹੋਣਾ ਵਾ ਵੀ ਮੈਂ ਦੇ ਆਇਆ ਸਹੁਰੇ ਆਪਣੇ ਪੈਸੇ, ਤੇ ਉਹ ਵੀ ਬੜੇ ਖੁਸ਼ ਨੇ ਹੁਣ ਤੇ।
ਮੇਰੀ ਗੱਲ ਸੁਣ ਲੈ ਪਹਿਲਾਂ, ਉਹਨਾਂ ਸਾਡੀ ਪਤਾ ਵਿਆਹ 'ਚ ਕਿੰਨੀ ਮਦਦ ਕੀਤੀ ਸੀ, ਤੇ ਜੇ ਹੁਣ ਅਸੀਂ ਥੋੜੇ ਬਹੁਤੇ, ਹੁਣ ਅਸੀਂ ਕਿਹੜੇ ਬਹੁਤੇ ਦੇ ਗਏ ਆ, 10-20 ਹਜ਼ਾਰ ਦੀ ਤੇ ਸਾਰੀ ਗੱਲ ਵਾ, ਹੈਂ? ਅਸੀਂ ਕਿਹੜੇ ਲੱਖਾਂ ਰੁਪਈਏ ਦੇ ਦਿੱਤੇ ਆ।
ਚੱਲ ਦਿੱਤੇ ਤੇ ਹੈ ਵਾ ਨਾ, ਜਿੱਦਾਂ ਮਰਜ਼ੀ ਆ।
ਤੇ ਉਹ ਨਾਲੇ ਨਾ ਮੇਰੇ ਨਾਲ ਸਲਾਹ ਕਰਨ ਡਿਆ ਸੀ ਵੀ ਮੈਨੂੰ ਡੈਡੀ ਕਹਿਣ ਡਿਆ ਵੀ ਸ਼ਰਨ ਦੇ ਨਾਲ ਪੈਲੀ ਲਾ ਦਈਏ, ਵਸੀਅਤ ਜਿਹੜੀ ਹੁੰਦੀ ਆ ਵੀ ਉਹ ਕਰਦੀ ਉਹਦੇ ਨਾਲ।
ਹੈਂ ਸੱਚੀ ਮੁੱਚੀ ਕਹਿਣ ਡਿਆ ਇਹ?
ਤੇ ਆਹੋ, ਤੇ ਸੰਨੀ ਮੈਨੂੰ ਕਹਿੰਦਾ ਮੈਂ ਡੈਡੀ ਨਾ ਕਰ ਆਇਆ, ਮੈਂ ਪੁੱਤ ਆ ਤੇ ਬਹੁਤਾ ਚੰਗਾ ਕੀਤਾ ਈ
ਦਰ ਫਿੜੇ ਮੂੰਹ ਇਹਦਾ।
ਲੈ ਦੁਰ ਫਿੜੇ ਮੂੰਹ ਕਾਹਦਾ ਵਾ, ਚੰਗੇ ਲੱਗੀਦਾ ਪੈਲੀ ਮੰਗਦੇ ਉੱਥੇ।
ਨਾ ਨਾ ਕੋ ਕਰ ਆਇਆ। ਨਹੀਂ ਉੱਥੇ ਹੈ ਹੀ ਕੌਣ ਵਾ ਹੋਰ? ਜੇ ਕੱਲ ਨੂੰ ਕੋਈ ਗੱਲਬਾਤ ਹੋ ਗਈ, ਅਬੀ ਨਬੀ ਹੋ ਗਈ, ਤਾਂ ਠਾਂ ਹੋ ਗਏ, ਤੇ ਫਿਰ ਪੈਲੀ ਦੀ ਸ਼ਰੀਕਾਂ ਨੇ ਸਾਂਭ ਲੈਣੀ ਆ।
ਉਹ ਮੇਰੀ ਪਹਿਲੋਂ ਗੱਲ ਸੁਣ ਲਾ, ਅਜੇ ਤਾਂ ਮੈਂ ਗੱਲ ਹੀ ਕੀਤੀ ਆ ਵੀ ਇਹ ਗਾੜੀਓ ਕੀ ਕੁੰਦੇ ਆ, ਠੀਕ ਨੀ? ਉਸੇ ਉਸੇ ਵੇਲੇ ਥੋੜਾ ਪਟਵਾਰੀ ਕੋਲ ਲੈ ਕੇ ਚੱਲ ਜਾਣਾ ਦੋਵਾਂ ਜੀਆਂ ਨੂੰ।
ਕੂਣਾ ਕੀ ਆ? ਇਹ ਆਪਣੀ ਜ਼ੁਬਾਨ ਬੰਦ ਰੱਖਦਾ ਹਾਂ, ਉਹਨਾਂ ਦੀ ਧੀ ਆ, ਦੇਣੀ ਨੀ ਪੈਲੀ, ਉਹਨਾਂ ਨੇ ਸਾਨ ਕਰਨਾ ਵਾ।
ਉਹ ਮੈਂ ਤੇ ਫਿਰ ਇੰਨੀ ਗੱਲ ਕਹੀ, ਮੈਂ ਕਿਹਾ ਚੰਗਾ ਕੀਤਾ ਪੁੱਤ, ਅਜੇ ਉਹ ਚੰਗੇ ਭਲੇ ਆ ਤੇ ਕੋਈ ਗੱਲ ਨੀ ਗੀ, ਜਦੋਂ ਕਿਤੇ ਟਾਈਮ ਆਊਗਾ ਆਪੇ ਸਭ ਕੁਝ ਹੋ ਜਾਣਾ।
ਚੰਗੇ ਭਲੇ ਕਾਹਦੇ ਆ, ਅੱਜ ਕੱਲ ਤੇ ਘੜੀ ਦਾ ਨਹੀਂ ਪਤਾ ਹੈ ਕਿੱਦਾਂ ਦਾ ਸਮਾਂ ਚੱਲਣ ਡਿਆ ਵਾ। ਜੇ ਅਗਲਾ ਆਪ ਕਹਿੰਦਾ ਹੈਗਾ ਕਿ ਕੁੜੀ ਦੇ ਨਾਲ ਪੈਲੀ ਲਵਾਉਣੀ, ਇਹ ਕਾਹਦੇ ਲਈ ਬੋਲਿਆ ਵਿੱਚ? ਇਹਨੂੰ ਕੀ ਲੋੜ ਸੀ ਬੋਲਣ ਦੀ? ਉਹਨਾਂ ਆਪਣੀ ਧੀ ਨੂੰ ਪੈਲੀ ਦੇਣੀ ਆ, ਦੇਣੀ ਨੀ ਗੀ, ਸਾਨ ਕਰਨਾ ਵਾ। ਕੱਲ ਨੂੰ ਉਹਦੇ ਚਾਚੇ ਤਾਏ ਸਾਂਭ ਲੈਣਗੇ, ਫਿਰ ਸੌਖੇ ਹੋ ਜਾਗੇ ਤੁਸੀਂ। ਅਗਲੇ ਉੱਤਰ ਨਹੀਂ ਦੇਣਾ ਪੈਲੀ ਦੇ ਥੱਲੇ।
ਵੇਖੀ ਜਾਇਓ ਤੁਸੀਂ ਕੀ ਬਣਦਾ ਵਾ।
ਨਹੀਂ, ਚਾਚੇ ਤਾਏ ਮਾਮੇ ਲੱਗਦੇ ਆ।
ਏਦਾਂ ਹੀ ਮਾਮੇ ਬਣ ਜਾਂਦੇ ਹੁੰਦੇ ਆ, ਠੀਕ ਆ ਨਾ?
ਹੈ, ਉਹਨੇ ਪੈਸੇ ਦੇ ਦੇਣੀ ਆਪਣੀ ਕੁੜੀ ਨੂੰ।
ਕੁੜੀ ਨੂੰ ਦੇਣੀ ਆ ਨਾ, ਜਿੰਦਿਆਂ ਜੀ ਦੇ ਦੇ, ਚੰਗੀ ਗੱਲ ਵਾ। ਜੇ ਕੱਲ ਨੂੰ ਕੋਈ ਗੱਲਬਾਤ ਹੋਈ ਨਾ, ਉਹਨਾਂ ਨੇ ਕੁੜੀ ਨੂੰ ਨੀ ਇੱਥੇ ਵੜਨ ਦੇਣਾ ਮੁੜ ਕੇ। ਵੇਖ ਲਿਓ ਤੁਸੀਂ, ਇਹ ਜ਼ਮੀਨ ਜਿਹੜੀ ਚੀਜ਼ ਇਦਾਂ ਦੀ ਆ।
ਉਹ ਚੱਲ ਯਾਰ ਕੋਈ ਗੱਲ ਨੀ ਗੀ, ਤੂੰ ਤੇ ਨਾ ਤੈਨੂੰ ਮੈਂ ਗੱਲ ਦੱਸੀ, ਤੂੰ ਤੇ ਗਾੜੀ ਮੇਰੇ ਗਾਲੀ ਪੈ ਗਈ ਆ ਤੇ।
ਗੱਲ ਕਾਹਦੀ ਦੱਸੀ? ਮੇਰਾ ਤੇ ਮਨ ਹੀ ਸੁਣ ਕੇ ਖੱਟਾ ਹੋ ਗਿਆ ਵਾ। ਅਬਲ ਤੇ ਬੁੱਢਾ ਕੁੰਦਾ ਨਹੀਂ, ਸਿਰੇ ਦਾ ਨੰਗ ਹੈ। ਜੇ ਕਿਤੇ ਮਨ ਮੇਰ ਪਈ ਪਈ ਉਹਦੇ ਤੇ ਇਹਦਾ ਬੇੜਾ ਗਰਕ ਗਿਆ ਅੰਤਰੇ ਦਾ ਕਿਤੇ ਇਹਦਾ ਹੈ। ਮੇਰੀ ਲਾਭ ਤੇ ਹੈ ਹੀ ਨਹੀਂ ਕਿਤੇ, ਠੱਡਿਆ ਹੀ ਹੈ ਨਹੀਂ। ਮੇਰਾ ਜੀ ਕਰਦਾ ਛਿੱਤਰ ਫੇਰ ਕੇ ਘਰੋਂ ਬਾਹਰ ਕੱਢਾਂ ਇਹਨਾਂ ਨੂੰ ਮੈਂ।
ਉਹ ਯਾਰ ਮੇਰੀ ਗੱਲ ਸੁਣ, ਉਹਨੇ ਬਹੁਤ ਵਧੀਆ ਕੰਮ ਕੀਤਾ ਵਾ, ਠੀਕ ਨੀ?
ਆਹੋ, ਬਹੁਤ ਵਧੀਆ ਕੀਤਾ ਵਾ, ਗੱਲਾਂ ਮਾਰਦੇ ਫਿਰਦੇ ਆ।
ਉਹ ਭੁੱਖ ਖਿਲਾਰ ਦੇ ਚੰਗੇ ਲੱਗੀਦਾ ਵਾ।
ਕਾਹਦੀ ਭੁੱਖ ਆ?
ਹੈ,
ਆਪਣੀ ਧੀ ਨੂੰ ਦੇਣੀ ਜਾਇਦਾਦ ਉਹਨੇ, ਇਹਨੂੰ ਕੀ ਦੇਣਾ ਸੀਗਾ?
ਉਹ ਸਭ ਕੁਝ ਇਹਦਾ ਹੀ ਆ, ਅੱਜ ਵੀ ਤੇ ਕੱਲ ਵੀ। ਹੈ,
ਮੌਕੇ ਤੇ ਚੀਜ਼ ਮਿਲ ਜੇ ਨਾ।
ਕੋਈ ਉਹਨਾਂ ਕੀ ਪਤਾ ਟੋਇਆ ਨਹੀਂ ਮਾੜਾ ਮੋਟਾ ਪ੍ਰਾਹੁਣੇ ਨੂੰ।
ਟੋਇਆ ਟਾਇਆ ਨੀਗਾ, ਸਾਨ ਕਰਨਾ ਵਾ, ਦੇਣੀ ਨੀਗੀ। ਨਾਲੇ ਇਹਦੀ ਸੱਸ ਜਿਹੜੀ ਆ ਡਿੱਗਦੀ ਫਿਰਦੀ, ਸਿਰ ਸੁੱਟਦੀ ਫਿਰਦੀ, ਕਦੀ ਉਹ ਉੱਥੇ ਡਿੱਗੀ, ਕਦੀ ਉਹ ਉੱਥੇ ਡਿੱਗੀ। ਮਾੜਾ ਵਾ ਪੈਲੀ ਆਪਣੇ ਜਿੰਦੇ ਜੀ ਨਾ ਕਰ ਜਾਣਗੇ ਤੇ।
ਚੱਲ ਚੁੱਪ ਕਰ ਜਾ, ਉਹ ਮੁੰਡਾ ਆ ਗਿਆ ਈ, ਉੱਠ ਇੱਥੋਂ ਚੱਲ।
ਚਲ ਜਾਨੀ ਆ, ਮੇਰੀ ਤੇ ਬੜੀ ਤੰਗੀ ਹੁੰਦੀ ਸਾਰੇ ਟੱਬਰ ਨੂੰ, ਮੈਂ ਹੀ ਬੜੀ ਬੁਰੀ ਲੱਗਣੀ ਆ।
ਤੰਗੀ ਨਹੀਂ ਨਾ ਤੂੰ ਗੱਲ ਹੀ ਨਾ ਸਵਾਦ ਦੀ ਕਰਦੀ ਕੋਈ, ਚੁੱਪ ਕਰ ਜਾ ਹੁਣ।
ਓਹੋ, ਬੜੀ ਗਰਮੀ ਵੱਧ ਗਈ ਆ ਬਈ। ਇੱਕ ਤੇ ਰੋਜ਼ ਹਨੇਰੀ ਆ ਜਾਂਦੀ ਆ।
ਗਰਮੀ ਗਰਮੀ ਅੰਤਰੀ ਹੈ ਹੀ ਬੜੀ ਆ ਤੇ ਕਰਨਾ ਵੀ ਕੀ।
ਉਹ ਮੈਂ ਉੱਥੇ ਉਹ ਖਲੋ ਗਿਆ ਉਹਨਾਂ ਕੋਲ, ਬੱਤੀ ਵਾਲਿਆਂ ਕੋਲ।
ਪਾਣੀ ਲਿਆਵਾਂ?
ਪੀ ਲੈਂਦੇ ਆ ਪਾਣੀ ਵੀ।
ਹੂੰ,
ਉਹ ਵਿਚਾਰੇ ਤਾਰਾਂ ਹੀ ਗੰਢਦੇ ਰਹਿੰਦੇ ਆ, ਹਨੇਰੀ ਆ ਜਾਂਦੀ ਆ।
ਤੇ ਉਹ ਵੀ ਚੱਜ ਦੀਆਂ ਪਾਉਣ, ਰੋਜ਼ ਦਿਹਾੜੀ ਦਾ ਪਤਾ ਤਾਂ ਹੈਗਾ ਹੀ ਆ।
ਯਾਰ ਉਹਨਾਂ ਕਿਹੜੀਆਂ ਘਰੋਂ ਲਿਆ ਕੇ ਪਾਉਣੀਆਂ ਤੇ ਸਰਕਾਰ ਨੇ ਆ।
ਹਾਂ,
ਨਾਲੇ ਉਹਨਾਂ ਕੋਲ ਬੰਦਾ ਹੀ ਨਹੀਂ ਵਿਚਾਰਿਆਂ ਕੋਲ ਕੋਈ, ਆਂਦੇ ਵੀ ਇੱਕ ਇੱਕ ਬੰਦਾ ਦਿੱਤਾ ਵਾ ਨਾਲ,
ਗਾਂਹ ਤਾਂ ਨਵੇਂ ਰੱਖਦੇ ਨੀਗੇ।
ਉਹ ਵੀ ਠੇਕੇ ਵਾਲਾ। ਕੀ ਬਣਾਉਣ ਡਈ ਅੱਜ?
ਅੱਜ ਕੀ ਦੱਸਾਂ, ਅੱਜ ਚਣੇ ਰਾਤ ਦੇ ਭਿਆਏ ਸੀਗੇ ਤੇ ਹੁਣ ਮੈਂ ਕਿਹਾ ਚੱਲ ਬਣਾ ਲੈਨੀ ਆਂ।
ਹਾਂ, ਅੱਛਾ, ਤੇ ਨਾਲ ਖੀਰ ਬਣਾ, ਅੱਜ ਜੀ ਬੜਾ ਘੰਟਿਆ ਖਾਣ ਨੂੰ। ਹੈਂ,
ਤੇ ਖੀਰ ਬਣਾ ਦਿੰਦੀ ਆ, ਕਿਹੜੀ ਗੱਲ ਹੈ।
ਇੱਕ ਕੰਮ ਕਰੀ, ਉਹਦਾ ਤੈਨੂੰ ਮੈਂ ਬਰਾਦਾ ਜਿਹਾ ਲਿਆ ਕੇ ਦਿੱਤਾ ਸੀ ਨਾ, ਉਹ ਪਾ ਲਈ, ਉਹਦਾ ਨਾਲ ਬੜਾ ਸੰਘਣੀ ਬਣਦੀ ਉਹ, ਨਾਲੇ ਟੇਸਟ ਬੜਾ ਹੁੰਦਾ ਵਾ।
ਹਾਂ, ਆਹ ਅੱਛਾ, ਰੱਖਿਆ ਮੈਂ ਤੇ। ਮੈਨੂੰ ਇਹ ਦੱਸੋ, ਜਿਹੜੇ ਕੁੜੀ ਪੈਸੇ ਦੇ ਕੇ ਗਈ ਉਹਦੇ ਨਾਲ ਹੁਣ ਸਰ ਜਾਏਗਾ?
ਸਾਰੀ ਜਾਣਾ ਵਾ, ਜੇ ਕੋਈ 2-4 ਹਜ਼ਾਰ ਥੋੜੂਗਾ ਤੇ ਵੇਖ ਲਾਂਗੇ। ਉਹਦੀ ਗੱਲ ਤੇ ਇਹ ਆ ਵੀ ਚੱਲ ਖਾਦ ਖੂਦ ਦਾ ਨਾ ਹੋਊਗਾ ਤੇ ਕੋਈ ਮਹੀਨਾ ਠਹਿਰ ਕੇ ਦੇ ਦਾਂਗੇ।
ਤੇ ਜੇ ਕਿਸੇ ਵੇਲੇ ਦੁਕਾਨ ਵਾਲੇ ਨੇ ਅੱਗਾ ਪਿੱਛਾ ਕਰਤਾ ਤੇ ਫੇਰ ਕੀ ਕਰਾਂਗੇ?
ਕੋਈ ਗੱਲ ਨਹੀਂ, ਦੁਕਾਨ ਵਾਲਿਆਂ ਨਾਲ ਵਿਹਾਰ ਬਣਿਆ, ਦੱਸ ਅਸੀਂ ਕਿਹੜਾ ਕਿਸੇ ਨਾਲ ਆਪਣੀ ਵਿਗਾੜੀ ਆ।
ਹੂੰ,
ਚੱਲ ਹੀ ਜਾਣਾ ਕੰਮ, ਦਵਾਈਆਂ ਦਵਾਈਆਂ ਦੇ ਲਾਂਗੇ ਨਾ, ਦਵਾਈਆਂ ਦਵਾਈਆਂ ਜੇ ਪੈਸੇ ਦੇ ਦਾਂਗੇ ਤੇ ਬਾਕੀ ਕੋਈ ਗੱਲ ਨਹੀਂ, ਚੱਲ ਜਾਣਾ ਕੰਮ ਹੁਣ। ਉੱਦਾਂ ਇਹ ਆ ਕੋਈ ਫਿਕਰ ਵਾਲੀ ਗੱਲ ਨਹੀਂ।
ਚੱਲ ਹੁਣ ਕੋਈ ਫਿਕਰ ਵਾਲੀ ਗੱਲ ਤਾਂ ਨਹੀਂ ਨਾ? ਅੱਛਾ,
ਉੱਦਾਂ ਮੈਂ ਸੋਚਣ ਡਿਆ ਵੀ ਚੱਲ ਵੇਖ ਲਾ, ਜੇ ਸਾਡੀ ਕੁੜੀ ਹੈਗੀ ਤਾਂ ਉਹਨੂੰ ਫਿਰ ਵੀ ਸਾਡਾ ਫਿਕਰ ਆ, ਹੈਂ।
ਲੈ ਭਲਾ, ਜਿਹੜੀਆਂ ਧੀਆਂ ਹੁੰਦੀਆਂ ਇਹ ਮੁੰਡਿਆਂ ਨਾਲੋਂ ਵੀ ਵੱਧ ਫਿਕਰ ਕਰਦੀਆਂ ਨੇ।
ਹਾਂ, ਤੇ ਵੇਖ ਲੈ ਕਿੰਨੇ ਫਿਕਰ ਨਾਲ ਵਿਚਾਰੀ ਆਈ ਨਾਲ, ਚੱਲ ਪ੍ਰਾਹੁਣਾ ਵੀ ਚੰਗਾ ਚੱਲ ਆ ਗਿਆ ਤੇ ਬੜਾ ਉਹਦਾ ਮਨ ਖੁਸ਼ ਹੋਇਆ ਹੈ।
ਨਹੀਂ, ਹੈ ਤੇ ਬੜੇ ਚੰਗੇ ਨੇ, ਬਸ ਥੋੜਾ ਸੱਸ ਦਾ ਹੀ ਆ, ਚਲੋ ਉਹਦੀ ਕੋਈ ਗੱਲ ਨਹੀਂ।
ਨਹੀਂ, ਹੁਣ ਠੀਕ ਹੀ ਆ ਉਹਨਾਂ ਦਾ, ਕੋਈ ਗੱਲ ਨਹੀਂ। ਉਹਦਾ ਇਹ ਆ ਕਿ ਜਿਹੜੇ ਆਪਣੇ ਧੀਆਂ ਪੁੱਤ ਹੁੰਦੇ ਉਹਨਾਂ ਨੂੰ ਹੀ ਮਾਂ ਪਿਓ ਦਾ ਹੁੰਦਾ ਵਾ, ਹੋਰ ਬਗਾਨਾ ਕੋਈ ਨਹੀਂ ਕਰਦਾ।
ਦੱਸ ਹੁਣ ਇੰਨੇ ਦਿਨਾਂ ਦੇ ਇੱਥੇ ਤੰਗ ਬੈਠੇ ਆ ਪੈਸਿਆਂ ਤੋਂ, ਤੇ ਕਿਸੇ ਨੂੰ ਇਹ ਦੱਸ ਨਹੀਂ ਸਕਦੇ, ਆਪਣੀ ਧੀ ਤੋਂ ਉਹਨੂੰ ਤਾਂ ਹੀ ਦੱਸਿਆ ਗਿਆ ਨਾ।
ਚੱਲ ਕੋਈ ਗੱਲ ਨਹੀਂ, ਅਸੀਂ ਕਿੰਨਾ ਕੁ ਚਿਰ ਵਾ, ਜੋ ਕੁਝ ਹੈਗਾ ਉਹਨਾਂ ਜੋਗਾ ਹੀ ਆ ਥੋੜਾ ਬਹੁਤਾ, ਹੈ ਕਿ ਨਹੀਂ?
ਗੱਲ ਸੁਣੋ, ਉਹ ਕਹਿਣ ਡਏ ਤੁਸੀਂ ਸ਼ਰਨ ਨੂੰ ਪੈਲੀ ਵੱਲੋਂ, ਤੇ ਕੀ ਆਂਦੇ ਸੀ ਫਿਰ?
ਉਹ ਤਾਂ ਜੇ ਕੰਨਾਂ ਨਹੀਂ ਸੀ ਧਰਨ ਡੇ, ਪ੍ਰਾਹੁਣਾ ਤੇ ਮੰਨਦਾ ਹੀ ਨਹੀਂ।
ਅੱਛਾ।
ਤੇ ਮੈਂ ਆਖਿਆ ਵੀ ਚੱਲ ਕੋਈ ਗੱਲ ਨਹੀਂ, ਆ ਝੋਨੇ ਝਾਨੇ ਲਾਉਨੇ ਆ ਨਾ, ਤੇ ਮੀਂਹ ਮਾਂਹ ਜਰਾ ਕੁ ਪੈਣ ਡੈ ਪੈਣਗੇ, ਠੰਡੇ ਹੋ ਜਾਣਗੇ ਦਿਨ, ਤੇ ਫਿਰ ਸਿਆਲ ਜੇ ਜਾ ਕੇ ਕਰਾ ਲਾਂਗੇ।
ਆਹੋ ਚੱਲ ਕੋਈ ਗੱਲ ਨਹੀਂ, ਬਾਅਦ ਵਿੱਚ ਵੀ ਤੇ ਉਹਦੀ ਆ, ਤੇ ਆਪਣੇ ਹੱਥੀਂ ਥੋੜਾ ਬਹੁਤਾ।
ਝੋਨਾ ਵੱਢ ਕੇ ਨਾ ਤੇ ਮੈਂ ਵਸੀਅਤ ਕਰ ਦੇਣੀ।
ਆਹ ਬਸ ਫੇਰ ਠੀਕ।
ਮੈਂ ਇਹ ਲਿਖ ਦੇਣਾ ਵੀ ਜਿੰਨਾ ਚਿਰ ਅਸੀਂ ਦੋਵੇਂ ਜੀਨੇ ਆ ਓਨਾ ਚਿਰ ਸਾਡੀ, ਤੇ ਜਦੋਂ ਅਸੀਂ ਦੋਵੇਂ ਨਾ ਹੋਈਏ ਤੇ ਉਦੋਂ ਸਾਡੀ ਕੁੜੀ ਦੀ।
ਪਰ ਇੱਕ ਕੰਮ ਕਰਿਓ, ਪਤਾ ਨਹੀਂ ਹੁੰਦਾ ਘੜੀ ਦਾ, ਬੰਦਾ ਕਿਹੜੇ ਵੇਲੇ ਕੋਈ ਗੱਲਬਾਤ ਹੋ ਜਾਏ, ਤੇ ਪੈਲੀ ਕੁੜੀ ਨਾਲ ਲਵਾਇਓ।
ਓਏ ਉਹ ਤਾਂ ਕੁੜੀ ਨਾਲ ਹੀ ਕਰਾਵਾਂਗੇ।
ਆਹ ਕਿਤੇ ਭੁੱਲ ਭੁਲੇਖੇ ਫੇਰ ਵੀ ਜਿੱਦਾਂ ਮਰਜ਼ੀ ਆਪਣੀ ਧੀ ਨੂੰ ਦੁੱਖ ਹੁੰਦਾ ਵਾ।
ਤੂੰ ਫਿਕਰ ਨਾ ਕਰ।
ਆਹ।
ਅਸੀਂ ਆਪਣੇ ਆਪ ਨੂੰ ਵੀ ਕਵਰ ਕਰਨਾ ਦੋਵਾਂ ਨੂੰ।
ਫੇਰ।
ਕੋਈ ਪਤਾ ਹੁੰਦਾ ਵਾ, ਮੌਤ ਕਿਹੜੀ ਇੱਕੋ ਦਿਨ ਹੋਈ ਨਹੀਂ ਦੋਵਾਂ ਦੀ।
ਨਾ ਬਾਬਾ।
ਅੱਗਾ ਪਿੱਛਾ ਹੀ ਹੁੰਦਾ ਹਰ ਇੱਕ ਦਾ।
ਤੇ ਹੋਰ।
ਜਾਂ ਵਿਚਾਰੀ ਜਨਾਨੀ ਪਹਿਲਾਂ ਚੱਲ ਜਾਂਦੀ ਜਾਂ ਬੰਦਾ, ਇਕੱਠਾ ਤਾਂ ਕੋਈ ਮਰਦਾ ਨਹੀਂ।
ਹਾਏ ਹਾਏ, ਸੁੱਖੀ ਸਾਂਦੀ ਏਦਾਂ ਨਾ ਕਹੋ, ਕਿੱਦਾਂ ਦੀਆਂ ਗੱਲਾਂ ਕਰਦੇ ਜੀ।
ਹੁਣ ਮੰਨ ਲਾ ਉਹ ਜੇ ਮੰਨ ਲਾ ਮੈਨੂੰ ਕੁਝ ਹੋ ਜੇ ਤੇ ਤੇਰਾ ਕੌਣ ਆ ਮਗਰੋਂ?
ਉਹ ਕੋਈ ਗੱਲ ਨਹੀਂ।
ਤੇਰੇ ਵੀ ਨਾਲ ਕੁਝ ਹੋਊਗਾ ਤਾਂ ਤੈਨੂੰ ਕੋਈ ਰੋਟੀ ਤੇ ਖਵਾਲਦਾ ਰਹੂ।
ਉਹ ਮਹਾਰਾਜ ਜਿਹੜਾ ਨਾ ਉਹਨੂੰ ਪਤਾ ਵਾ, ਹਜੇ ਠੀਕ ਠਾਕ ਤੁਸੀਂ, ਕੋਈ ਗੱਲਬਾਤ ਨਹੀਂ। ਇਹੋ ਜਿਹੀਆਂ ਗੱਲਾਂ ਕਰਕੇ ਤੇ ਮੇਰਾ ਮਨ ਨਾ ਆਇਆ।
ਚੱਲ ਛੱਡ ਗੱਲ।
ਲੈ ਮੈਂ ਪਾਣੀ ਲਿਆਵਾਂ ਫਿਰ ਪਹਿਲਾਂ।
ਜਾ ਲੈ ਆ ਘੁੱਟ।
ਆਏ, ਐਵੇਂ ਮਨ ਆਈਆਂ ਗੱਲਾਂ ਕਰਦੇ ਰਹਿੰਦੇ ਨੇ। ਆ ਲਓ ਪਾਣੀ ਪੀ ਲਓ।
ਬਣਾ ਲਾ ਫਿਰ ਤੂੰ ਸਬਜ਼ੀ ਤੇ ਸੌਦਾ ਪੱਤਾ ਤਾਂ ਹੈਗਾ ਨਾ ਸਾਰਾ?
ਹਾਂ, ਸੌਦਾ ਤਾਂ ਸਾਰਾ ਹੈਗਾ।
ਆਹੋ ਚੱਲ ਫਿਰ ਹੁਣ ਕੋਈ ਗੱਲ ਨਹੀਂ, ਆਪਣਾ ਹੋ ਜਾਣਾ ਕੰਮ ਸਾਰਾ।
ਲੈ ਇਹਨੂੰ ਮੈਂ ਆਖਿਆ ਈ ਓ ਵੀ ਸਿਆਣਾ ਬੰਦਾ ਨਾਲ ਚੰਗਾ, ਮੈਨੂੰ ਲੈ ਜਾ। ਤੇ ਇਹਨੇ ਦਵਾ ਦਵ ਗੱਡੀ ਕੱਢੀ ਤੇ ਲੈ ਗਿਆ ਤੇ ਉੱਥੇ ਪਤਾ ਨੀ ਹੁਣ ਕੀ ਹਿਸਾਬ ਹੋਇਆ ਤੇ ਕੀ ਨਹੀਂ। ਨਾ ਤੇ ਮੈਨੂੰ ਫੋਨ ਕੀਤਾ, ਨਾ ਅੱਗੇ ਨਾ ਪਿੱਛੇ, ਤੇ ਮੈਨੂੰ ਪਤਾ ਵੀ ਨਹੀਂ ਕਿੱਥੇ ਹੁਣ ਕਿਹੜੇ ਹਸਪਤਾਲ ਵਾ। ਮੈਂ ਜਾਵਾਂ ਕਿੱਦਾਂ? ਹਾਏ ਮੇਰੇ ਤੇ ਜੀ ਨੂੰ ਕੁਛ ਹੋਣ ਡਿਆ, ਮੈਂ ਹੁਣ ਕੀ ਕਰਾਂ? ਜਾਂ ਹੁਣ ਮੈਂ ਫੋਨ ਕਰਾਂ ਭਲਾ, ਚੁੱਕਦਾ ਵਾ ਮੇਰਾ? ਲੈ, ਨਹੀਂ ਚੁੱਕਦਾ ਹੀ ਨਹੀਂ ਤੇ ਖਰੇ ਕਿੰਨਾ ਕੁ ਬਿਜੀ ਹੋਊ, ਕਿੱਥੇ ਕਿੱਥੇ ਕੱਲਾ ਤੜਫਦਾ ਹੋਊ। ਵਹੁਟੀ ਕੱਲੀ ਹੋਣੀ, ਉਹ ਲਿਖ ਕੇ ਦੇ ਦਿੰਦੇ, ਆਹ ਲਿਆ ਤੇ ਆਹ ਲਿਆ, ਤੇ ਉਹ ਤੇ ਭੱਜਾ ਫਿਰਦਾ ਹੋਣਾ। ਉੱਥੇ ਉਹਦੇ ਕੋਲ ਕੌਣ ਹੋਊ, ਤਰਲੇ ਲੈਂਦੀ ਹੋਊਗੀ। ਹਾਏ ਵੇਖਣ ਵਾਲਾ ਵੀ ਕੀ ਆਖੂ ਵੀ ਇਹਦੀ ਸੱਸ ਨਹੀਂ ਨਾਲ ਆਈ। ਹੁਣ ਮੈਂ ਫਿਰ ਫੋਨ ਆ ਲਿਆ, ਆ ਹੀ ਗਿਆ ਈ ਫੋਨ।
ਹਾਂ ਪੁੱਤ, ਹਾਂ ਕਿੱਦਾਂ ਵਾ? ਅੱਛਾ, ਅੱਛਾ, ਅੱਛਾ। ਚੱਲ ਪੁੱਤ ਸ਼ੁਕਰ ਹੋਇਆ, ਮੈਂ ਆਂਦੀ ਹਾਂ ਨਾ, ਚੱਲ ਰੱਬ ਕਿਤੇ ਸਾਡੀ ਸੁਣ ਲੈ। ਚੱਲ ਕੋਈ ਨੀ, ਇੰਨਾ ਬੜਾ। ਓਦਾਂ ਠੀਕ ਠਾਕ ਹੈ, ਆਪਰੇਸ਼ਨ ਨਾ ਹੋਇਆ ਵਾ? ਚੱਲ ਅੱਛਾ, ਸਾਡੀ ਸੁਣ ਲਈ, ਚੱਲ ਆਪਰੇਸ਼ਨ ਦੀ ਲੋੜ ਨੀ ਪਈ। ਚੱਲ 10 ਦਿਨ ਮਹੀਨਾ ਰਹੂਗੀ ਮੰਜੀ ਤੇ, ਮੁੜ ਕੇ ਕੰਮ ਕਰਨ ਲੱਗ ਪਏਗੀ। ਕੋਈ ਨੀ, ਚੱਲ ਮੈਨੂੰ ਇੰਨੀ ਬੜੀ ਖੁਸ਼ੀ ਆ। ਤੇ ਚੱਲ ਮੈਂ ਆਨਾ ਤੇ ਰੋਟੀ ਪਕਾ ਲਿਆਵਾਂ। ਅੱਛਾ, ਉਹ ਲੈ ਆਏ ਸੀ। ਚੱਲ ਕੋਈ ਨੀ ਫਿਰ, ਹੈਂ, ਫਿਰ ਤੂੰ ਫੇਰਾ ਮਾਰੀਂ ਤੇ ਮੈਂ ਆਊਂਗੀ। ਚੱਲ ਠੀਕ ਹੈ, ਚੰਗਾ। ਹੁਣ ਚੱਲ ਰੱਬ ਨੇ ਸੁਣ ਲਈ ਓ। ਮੈਂ ਪਿੰਦੂ ਦੀ ਚਾਚੀ ਨੂੰ ਫੋਨ ਲਾਵਾਂ, ਉਹਨੂੰ ਦੱਸਾਂ ਵੀ ਆ ਸਾਡੇ ਘਰ ਖੁਸ਼ੀ ਆਈ ਆ। ਲੈ। ਹਾਂ, ਸਤਿ ਸ੍ਰੀ ਅਕਾਲ ਭੈਣ ਜੀ। ਹਾਂਜੀ, ਹੋਰ ਸੁਣਾਓ, ਠੀਕ ਠਾਕ? ਠੀਕ ਠਾਕ। ਖੁਸ਼ਖਬਰੀ ਸੁਣ ਲਾ, ਸਾਡੇ ਘਰ ਕਾਕਾ ਹੋਇਆ ਈ ਓ। ਮੈਂ ਤੈਨੂੰ ਆਂਦੀ ਹਾਂ ਨਾ ਵੀ ਰੱਬ ਨੇ ਜੀ ਦੇਣਾ ਸਾਨੂੰ, ਤੇ ਨੌਂ ਰਾਣੀ ਆਂਦੀ ਤੂੰ ਆਨੀ ਗੁੱਡੀਆਂ ਨਾ ਆਵੇ, ਵੇਖ ਲੈ ਰੱਬ ਨੇ ਜੀ ਦਿੱਤਾ ਈ ਓ, ਖੁਸ਼ੀ ਬੜੀ ਹੋਈ ਓ। ਚੱਲ ਆ ਜਾ, ਆਉਣਾ ਈ ਤੇ ਆ ਜਾ ਘਰ ਨੂੰ। ਚੱਲ ਕੋਈ ਨੀ, ਆ ਜਾ। ਹੁਣ ਮੁੰਡਾ ਆਏਗਾ ਤੇ ਡੱਬੇ ਡੁੱਬੇ ਲੈ ਕੇ ਆਊਗਾ। ਮੈਂ ਤਾਂ ਅਜੇ ਓਦਾਂ ਬੈਠੀ, ਮੈਂ ਤਾਂ ਘਰੇ ਹੀ ਆ। ਉਹ ਕਾਹਲੀ ਕਾਹਲੀ ਚ ਚੱਲ ਗਿਆ, ਲੈ ਗਿਆ, ਕਹਿੰਦਾ ਕੋਈ ਨੀ ਮਾਤਾ, ਲੋੜ ਪਏਗੀ ਤੇ ਲੈ ਜਾਵਾਂਗਾ। ਤੇ ਕੋਈ ਗੱਲ ਨੀ, ਹੁਣ ਮੈਂ ਜਾਵਾਂਗੀ। ਅਜੇ ਮੈਨੂੰ ਆਂਦਾ ਨਾ ਆ ਮਾਤਾ, ਤੂੰ ਘਰ ਵੀ ਤੇ ਕਿਸੇ ਰਹਿਣਾ ਹੀ ਆ, ਤੈਨੂੰ ਪਤਾ ਹੀ ਆ ਸਾਡਾ ਘਰ ਕਿੱਦਾਂ ਵਾ। ਤੇ ਓਦਾਂ ਮੈਂ ਜਾਊਂਗੀ। ਤੇ ਵੇਖ ਲੈ ਰੱਬ ਨੇ ਖੁਸ਼ੀ ਦਿੱਤੀ, ਹੁਣ ਫਿਰ ਜਾਵਾਂਗੀ ਮੈਂ। ਤੂੰ ਆ ਜਾ ਘਰ ਨੂੰ, ਆਉਣਾ ਤੇ ਆ ਜਾ, ਕੋਈ ਗੱਲ ਨੀ। ਨਹੀਂ, ਵੱਡਾ ਆਪਰੇਸ਼ਨ ਨੀ ਗਾ ਹੋਇਆ, ਓਦਾਂ ਹੀ ਰੱਬ ਨੇ ਸੁਣ ਲਈ ਆ, ਨੋਰਮਲ ਹੀ ਹੋਇਆ ਵਾ। ਤੇ ਕੋਈ ਨੀ, ਤੂੰ ਆ ਜਾ, ਗੱਲਾਂ ਬਾਤਾਂ ਕਰਨੇ ਆ ਜਾ, ਤੇਰਾ ਮੈਂ ਖੰਡ ਨਾਲ ਮੂੰਹ ਕਰ ਮਿੱਠਾ ਕਰਾ ਦਿੰਨੀ ਆ। ਆਏਗਾ ਮੁੰਡਾ ਤੇ ਫਿਰ ਲੱਡੂ ਲੁੱਡੂ ਲੈ ਕੇ ਆਊ, ਜਾਂ ਮੈਂ ਜਾਊਂਗੀ ਤੇ ਲਿਆਊਂਗੀ। ਚੱਲ ਠੀਕ ਹੈ, ਚੰਗਾ, ਆ ਜਾ। ਲਿਆ ਅਮਨ, ਮੈਨੂੰ ਫੜਾ ਮੇਰੇ ਪੁੱਤ ਨੇ। ਮੈਂ ਚੁੱਕ ਲਈ।
ਚਲੋ ਮੰਮੀ, ਧੁੱਪ ਬੜੀ, ਅੰਦਰ ਲੈ ਜਾਓ।
ਚਲੋ, ਠੀਕ ਆ ਜਾ।
ਅਮਨ, ਲਿਆਵਾਂ ਪਾਣੀ ਪੂਣੀ ਪੀਣਾ?
ਨਹੀਂ, ਮੈਂ ਨਹੀਂ ਪੀਣਾ, ਤੁਸੀਂ ਪੀਣਾ ਤੇ ਪੀਵੋ।
ਮੈਂ ਤਾਂ ਬੜੇ ਚਿਰ ਦੀ ਉਡੀਕਣ ਡਈ, ਤੁਸੀਂ ਕਹਿੰਦੇ ਹੁਣੇ ਆ ਚੱਲੇ, ਹੁਣੇ ਆ ਚੱਲੇ, ਕਿੰਨਾ ਚਿਰ ਲਾ
ਉਹ ਮੰਮੀ, ਤੁਹਾਨੂੰ ਪਤਾ ਉੱਥੇ ਗਿਆਂ ਤੇ ਟਾਈਮ ਲੱਗ ਜਾਂਦਾ। ਉਹ ਨਾਲੇ ਨਾ ਡਾਕਟਰ ਨੇ ਲੇਟ ਆਉਣਾ ਸੀ, 10 ਵਜੇ ਤੇ ਡਾਕਟਰ ਆਇਆ, ਉਹਨੇ ਆਣ ਕੇ ਛੁੱਟੀ ਦੇਣੀ, ਨਾਲੇ ਦਵਾਈਆਂ ਦਵਾਈਆਂ ਲੈ ਕੇ ਆਏ।
ਮੈਂ ਤਾਂ ਘੜੀ ਮੁੜੀ ਬੂਹੇ 'ਚ, ਘੜੀ ਮੁੜੀ ਅੰਦਰ, ਘੜੀ ਮੁੜੀ ਬਾਹਰ, ਵੀ ਕਦੋਂ ਆਉਣਾ।
ਉਹ ਚਾਚੇ ਉਹਨਾਂ ਨੂੰ ਕਿਹਨੇ ਦੱਸਿਆ?
ਮੈਂ ਹੀ ਗੱਲ ਕੀਤੀ।
ਉਹ ਚਾਚਾ ਵੀ ਉੱਥੇ, ਉਹ ਡਾਕਟਰ ਸਗੋਂ ਗੁੱਸੇ ਹੁੰਦੇ ਸੀ। ਕਹਿੰਦੇ ਵੀ ਨਹੀਂ ਹਜੇ ਲਾਗੇ ਜਾਣਾ, ਤੇ ਉਹ ਚਾਚਾ ਸਗੋਂ ਉੱਥੇ ਚੱਲ ਗਿਆ।
ਨਾਲੇ ਮੰਮੀ, ਇੰਨੇ ਜਾਣੇ ਨਹੀਂ ਉੱਥੇ ਅਲਾਉਡ ਹੈਗੇ। ਉਹ ਵੀ ਫਿਰ ਚਲ ਗਏ ਨਾ ਨਾਲੇ ਤੇ ਫਿਰ ਉਹ ਬੋਲਦੇ ਸੀ।
ਹਾਂ, ਨਹੀਂ ਜਾਣੇ। ਉਹਨੇ ਮੈਨੂੰ ਨੀ ਨਾ ਦੱਸਿਆ, ਮੈਂ ਤਾਂ ਤਾਂ ਕੀਤਾ ਫੋਨ, ਮੈਨੂੰ ਨਾਲ ਲੈ ਜਾਣਗੇ ਤੇ ਮੈਂ ਘੜੀ ਹੋ ਕੇ ਤੇ ਮੈਂ ਉਹਨਾਂ ਦੇ ਨਾਲ ਹੀ, ਜੇ ਤੁਸੀਂ ਮਗਰੋਂ ਤੇ ਮੈਂ ਉਹਨਾਂ ਦੇ ਨਾਲ ਹੀ ਆ ਜਾਊਂਗੀ। ਉਹਨਾਂ ਮੈਨੂੰ ਦੱਸਿਆ ਨਹੀਂ ਤੇ ਉਹ ਤਾਂ ਆਪਣੇ ਘਰੋਂ ਵੀ ਸਿੱਧਾ ਚਲ ਗਿਆ।
ਆਹੋ, ਤੁਸੀਂ ਦੱਸਿਆ ਹੋਣਾ ਨਾ ਫਿਰ ਉਹਨਾਂ ਨੂੰ।
ਹਾਂ, ਦੱਸਿਆ।
ਬਾਅਦ ਚ ਇਹਦੀਆਂ ਦਵਾਈਆਂ ਵੀ ਉਹਨਾਂ ਨੇ ਲਿਖੀਆਂ, ਡਾਕਟਰ ਨੇ ਸਾਨੂੰ, ਦਵਾਈਆਂ ਲੈਣ ਲੱਗ ਪਏ ਤਾਂ ਦੇਰ ਹੋ ਗਈ ਸੀ।
ਚੱਲ ਵੇਖ ਲਾ ਪੁੱਤ, ਮੈਂ ਤੈਨੂੰ ਆਖਿਆ ਸੀ ਨਾ, ਇਹ ਗੁੱਸਾ ਕਰਦੀ, ਮੈਂ ਆਖਿਆ ਇਹਨੂੰ, ਇਹਦਾ ਰੱਬ ਨੇ ਚੱਲ ਸਾਨੂੰ ਖੁਸ਼ੀ ਦਿੱਤੀ ਆ, ਇੰਨਾ ਹੀ ਬੜਾ ਵਾ, ਚੱਲ ਸ਼ੁਕਰ ਆ। ਅਸੀਂ ਹੁਣ ਤੂੰ ਕੰਮ ਵਾਲੀ ਨੂੰ ਕਹਿ ਆ ਤੇ ਆਪੇ ਉਹ ਕੰਮ ਕਰਿਆ ਕਰੇਗੀ।
ਕੋਈ ਨਹੀਂ, ਕੋਈ ਨੀ, ਮੈਂ ਕਹਿ ਆਊਂ।
ਉਤਲਾ ਪੁਤਲਾ ਮੈਂ ਤੇ ਇਹਨੂੰ ਲਾਗੇ ਫੜਨਾ ਵਾ ਤੇ ਉਹ ਕੰਮ ਕਰਿਆ ਕਰੇਗੀ।
ਨਹੀਂ, ਕੋਈ ਨਹੀਂ, ਮੈਂ ਕਹਿ ਆਊਂ।
ਹਾਂ।
ਮੰਮੀ, ਵੇਖੋ ਭਲਾ ਕਿਹਦੇ ਵਰਗਾ ਵਾ।
ਮੈਨੂੰ ਤੇ ਤੇਰੇ ਵਰਗਾ ਲੱਗਦਾ ਵਾ, ਹੈਂ, ਸੋਹਣਾ ਵਾ ਤੇ ਨਾ।
ਕਦੋਂ ਮੰਮੀ ਇੰਨਾ ਵਰਗਾ ਏ ਤੇ ਮੇਰੇ ਵਰਗਾ ਵਾ।
ਚੱਲ ਕਿਸੇ ਵਰਗਾ ਹੋਇਆ, ਮਾਂ ਵਰਗਾ ਪਿਓ ਵਰਗਾ ਏਦਾਂ ਹੀ ਹੁੰਦਾ ਹੈ। ਤੇ ਦੂਜਾ ਮੇਰਾ ਨਾਂ ਕੀ ਲਿਖਾਇਆ ਵਾ?
ਨਾ ਮੰਮੀ, ਜੋ ਅਸੀਂ ਸੋਚਿਆ ਸੀ ਉਹੀ ਨਾਮ ਰਖਾਇਆ ਆਪਾਂ, ਬਲਜੋਤ। ਤੇ ਬਲਜੋਤ ਹੀ ਲਿਖਾ ਕੇ ਆਏ।
ਚੱਲ ਸੋਹਣਾ।
ਮੈਂ ਅੱਗੇ ਕਿਹਾ ਸੀ ਨਾ ਜੇ ਮੁੰਡਾ ਹੋਊਗਾ ਬਲਜੋਤ ਰੱਖਣਾ ਵਾ, ਤੇ ਕੁੜੀ ਦਾ ਵੀ ਮੈਂ ਸੋਚਿਆ ਸੀ ਓਦਾਂ।
ਚੱਲ ਸੋਹਣਾ ਨਾਂ ਇਹ ਵੀ, ਓਦਾਂ ਕਈ ਤੇ ਬਾਬੇ ਦੇ ਰੱਖਦੇ ਪਰ ਉੱਥੇ ਲਿਖਾਉਣਾ ਪੈਂਦਾ।
ਆਹੋ, ਸਰਟੀਫਿਕੇਟ ਹੀ ਫੇਰ
ਹਾਂਜੀ, ਉੱਥੇ।
ਹਾਂ, ਚੱਲ ਕੋਈ ਨੀ, ਸਵਾ ਮਹੀਨੇ ਦਾ ਹੋਇਆ ਤੇ ਬਾਬੇ ਦੇ ਵੀ ਲੈ ਜਾਵਾਂਗੇ ਮੱਥਾ ਟੇਕ।
ਦਿੰਦੇ ਆ।
ਹਾਂ ਆਹ ਚੱਲ ਕੋਈ ਗੱਲ ਨੀ, ਬਾਬਾ ਸ਼ੁਕਰ ਹੈ।
ਹਾਂਜੀ, ਬਾਬੇ ਪੁਰੀ ਵਾਲੇ ਤੇ ਹੀ ਲੈ ਜਾਂਗੇ ਉਹਦਾ।
ਚਲੋ ਤੁਸੀਂ ਗੱਲਾਂ ਕਰੋ ਤੇ ਮੈਂ ਆ ਗਿਆ ਜੀ।
ਅੱਛਾ, ਤੇ ਕੀ ਜਾਂ ਚਾਹ ਚੂਹ ਦੇਣੀ ਤੈਨੂੰ ਕਿ ਕੀ ਦਲੀਆ ਪਹਿਲੋਂ ਦੇਣਾ?
ਨਹੀਂ ਮੰਮੀ, ਚਾਹ ਨਹੀਂ ਪੀਣੀ, ਦਲੀਆ ਲਿਕਵਿਡ ਚੀਜ਼ ਥੋੜੀ ਬਹੁਤੀ ਕਹਿੰਦੇ ਖਾ ਲਿਓ।
ਅੱਛਾ, ਚੱਲ ਬਣਾ ਦੇਣੀ ਦਲੀਆ।
ਹਾਂਜੀ।
ਹੁਣ ਮੇਰੀ ਸੁਣ ਲੈ ਗੱਲ, ਆਪਣਾ ਆਪ ਸੰਭਾਲਣਾ ਸਰੀਰ ਨੂੰ, ਨਾ ਤੇ ਟੀਵੀ ਵੇਖਣਾ, ਫੋਨ ਤੇ ਉੱਕਾ ਨੀ ਤੇਰੇ ਲਾਗੇ ਲਿਆਉਣਾ ਤੇ ਆ ਫਟਕੀ ਵੀ ਨੀ ਮੈਂ ਲਾਉਣੀ। ਤੂੰ ਹੀ ਔਖੀ ਹੋਣਾ ਹੀ ਮੁੜ ਕੇ ਹਵਾ ਪੈ ਕੇ ਸਿਰ ਪੀੜ ਨੀ ਹਟਦੀ ਹੁੰਦੀ, ਕੱਚੇ ਹੱਡ ਹੁੰਦੇ ਨੇ। ਤੇ ਇੰਨੀਆਂ ਗੱਲਾਂ ਮੇਰੀਆਂ ਜਿਹੜੀਆਂ ਸੁਣ ਲੈ ਤੇ ਕੰਨ 'ਚ ਪਾ ਲਈ।
ਤੇ ਮੰਮੀ, ਮੇਰੇ ਕੋ ਕਿੱਥੇ ਟਾਈਮ ਹੋਣਾ ਟੀਵੀ ਵੇਖਣ ਦਾ।
ਤੇ ਠੰਡਾ ਪਾਣੀ ਨੀ ਪੀਣਾ, ਗਰਮ ਪਾਣੀ ਪੀਣਾ ਵਾ।
ਆਹੋ, ਉਹਨਾਂ ਨੇ ਵੀ ਕਿਹਾ ਸੀ ਵੀ ਨਾਰਮਲ ਕੋਸਾ ਪਾਣੀ ਪੀਣਾ ਵਾ।
ਆਹੋ, ਇਹ ਨੀ ਹੋਣਾ ਪਹਿਲਾਂ ਵਾਂਗਰਾਂ ਕਰੇ, ਦੱਸੇ ਨਾ ਤੇ ਪੁੱਛੇ ਨਾ ਤੇ ਉਧਰ ਨੂੰ ਚੱਲ ਜੇ ਬਾਹਰ ਨੂੰ। ਇਹਨੂੰ ਕੱਲਾ ਨੀ ਛੱਡਣਾ ਇਹਦੇ ਲਾਗੇ। ਜੇ ਤੂੰ ਜਾਣਾ ਹੈ ਬਾਥਰੂਮ ਕਿਤੇ ਵੀ, ਤੂੰ ਮੈਨੂੰ ਦੱਸ ਕੇ ਜਾਣਾ, ਮੈਂ ਲਾਗੇ ਬਹੂੰਗੀ। ਮੈਂ ਫੜਾਂਗੀ ਤੇ ਤੂੰ ਹੋ ਕਹਿੰਦੀ, ਜੇ ਮੈਂ ਕੰਮ ਕਰਾਂਗੀ ਤੂੰ ਫੜ ਕੇ ਬਹੀਂ।
ਠੀਕ ਹੈ ਮੰਮੀ ਜੀ। ਠੀਕ ਹੈ ਮੰਮੀ।
ਇਹਨੂੰ ਕੱਲਾ ਨੀ ਛੱਡਣਾ।
ਹਾਂਜੀ।
ਜਿਸ ਤਰ੍ਹਾਂ ਦੀ ਰੀਤ ਆ ਉਦਾਂ ਦੀ ਕਰਨੀ ਪੈਂਦੀ ਆ, ਤੇ ਮੰਨ ਲਏਗੀ ਤੇ ਸੌਖੀ ਰਹੇਂਗੀ ਤੂੰ। ਆਪਣਾ ਪਰਹੇਜ਼ ਕਰ ਲਈ। ਬਾਕੀ ਮੈਂ ਬਾਰ-ਬਾਰ ਨਹੀਂ ਆਖਣਾ ਤੈਨੂੰ, ਤੂੰ ਸਿਆਣੀ ਐ, ਨਿਆਣੀ ਨੀ।
ਠੀਕ ਹੈ ਮੰਮੀ।
ਹਾਂ,
ਉਹ ਜਸਪਿੰਦਰ ਨੂੰ ਕਹੋ ਏਸੀ ਬਲੈਂਕਟ ਲੈ ਲਓ, ਮਾੜੀ ਜਿਹੀ ਲੈ ਲਾ ਉੱਤੇ ਲੱਤਾਂ ਦੇ।
ਉਹ ਨਹੀਂ ਮੈਨੂੰ ਲਿਆਂਦਾ ਵਾ।
ਲਿਆ ਦਿੰਦਾ ਲੀੜਾ ਕੋਈ।
ਮੰਮੀ, ਸੱਚ ਮੈਨੂੰ ਚੇਤਾ ਆਇਆ, ਮੈਂ ਜਸਪਿੰਦਰ ਨੂੰ ਕਿਹਾ ਸੀ ਵੀ ਮੰਮੀ ਉਹਨਾਂ ਨੂੰ ਫੋਨ ਕਰਕੇ ਦੱਸ ਦਿਓ, ਤੇ ਇਹਨਾਂ ਨੇ ਦੱਸਿਆ ਉਹਨਾਂ ਨੂੰ?
ਮੈਂ ਤਾਂ ਆਖਿਆ ਵੀ ਚੱਲ ਮੈਨੂੰ ਦਬ ਦਬ ਚ ਨਹੀਂ ਖੜਿਆ, ਤੇਰੀ ਮਾਂ ਨੂੰ ਲੈ ਗਏ ਹੋਣੇ ਨਾਲ। ਮੈਨੂੰ ਤਾਂ ਬਾਅਦ ਚ ਪਤਾ ਲੱਗਾ ਜਦੋਂ ਇਹਨੇ ਮੈਨੂੰ ਲਾਇਆ ਫੋਨ, ਵੀ ਮੈਂ ਨਹੀਂ ਕਿਸੇ ਨੂੰ ਫੋਨ ਕੀਤਾ। ਮੈਂ ਤੇ ਭੱਜਾ ਦੌੜਾ ਫਿਰਦਿਆਂ, ਕਦੀ ਕਿਸੇ ਬੰਨੇ ਘੱਲ ਦੇ, ਕਦੀ ਫਾਈਲ ਬਣਾ, ਕਦੀ ਕੁਛ ਕਰ।
ਤੇ ਮੰਮੀ, ਮੈਂ ਇਹਨਾਂ ਨੂੰ ਤਾਂ ਹੀ ਆਖਿਆ ਸੀ ਕਰ ਦੋ, ਮੈਂ ਤੇ ਕਰ ਨਹੀਂ ਸੀ ਸਕਦੀ, ਤੇ ਚੱਲ ਤੁਸੀਂ ਕਰ ਦੇਣਾ ਸੀ, ਉਹਨਾਂ ਨੇ ਫਿਰ ਗੁੱਸਾ ਕਰਨਾ ਵਾ।
ਚੱਲ ਹੁਣ ਕਰ ਦਿੰਨੇ ਆਂ, ਆਂਦੇ ਕੁਲਵਿੰਦਰ ਨੂੰ ਆਨੀ, ਆਪਾਂ ਕਰ ਦਿੰਨੇ।
ਚੱਲ ਉਹਨਾਂ ਨੂੰ ਕਹਿ ਦੋ।
ਉਹਨਾਂ ਤੇ ਭੱਜੇ
ਉਹਨਾਂ ਨੇ ਕਹਿਣਾ ਸਾਨੂੰ ਦੱਸਿਆ ਨਹੀਂ ਆ।
ਆਹੋ, ਉਹਨਾਂ ਤੇ ਭੱਜੇ ਆ ਜਾਣਾ ਸਾਰਿਆਂ ਨੇ।
ਉਹਨਾਂ ਨੇ ਤੇ ਉੱਥੇ ਹੀ ਚੱਲ ਜਾਣਾ ਜੇ ਪਤਾ ਹੁੰਦਾ।
ਨਹੀਂ ਪੁੱਤ, ਕਰਦੇ ਨਾ ਉਹ ਕੰਮ ਨਿਆਣਿਆਂ ਵਾਲੇ ਤੁਸੀਂ, ਹੈਂ? ਜੇ ਹੁਣ ਉਹ ਸੁਣੂਗੀ ਨਾ ਤੁਸੀਂ ਮੈਨੂੰ ਖੜਿਆ, ਨਾ ਤੁਸੀਂ ਉਹਨੂੰ ਫੋਨ ਕੀਤਾ, ਕਰਦੇ ਤਾਂ ਤੇਰੇ ਨਾਲ ਚੱਲ ਜਾਂਦੀ, ਮੈਂ ਵੀ ਆਂਦੀ। ਹੁਣ ਅਗਲੀ ਆਖੂਗੀ ਤੇ ਨਾ ਆਪ ਗਈ, ਨਾ ਸਾਨੂੰ ਫੋਨ ਕੀਤਾ, ਤੇ ਹਿਰਖ ਨਾ ਕਰੂਗੀ ਮੇਰੀ ਕੁੜੀ ਕੱਲੀ ਗਈ, ਕਿਹੜੀ ਹਾਲਤ 'ਚ ਇਸ ਤਰ੍ਹਾਂ ਵੀ ਕਾਕਾ ਹੋਇਆ ਵਾ।
ਤੇ ਮੰਮੀ, ਤੁਹਾਨੂੰ ਤੇ ਪਤਾ ਹੀ ਹੈ ਵੀ ਕਿੰਨੀ ਡੇਟ ਸੀਗੀ, ਤੇ ਉਹ ਤੇ ਹਾਲਾਤ ਹੀ ਇਦਾਂ ਦੇ ਸੀ ਵੀ ਜਾਣਾ ਪਿਆ ਐਮਰਜੈਂਸੀ ਸਾਨੂੰ, ਉਦੋਂ ਥੋੜੀ ਪਤਾ ਲੱਗਦਾ ਕੁਛ ਫਿਰ।
ਹੁਣ ਮੈਨੂੰ ਨਾ ਅੱਗੇ ਕਰਿਓ ਕੋਈ ਗੱਲ, ਤੇਰੀ ਮਾਂ ਦਾ ਮੈਨੂੰ ਪਤਾ ਸੁਭਾਅ ਦਾ, ਤੇ ਮੈਨੂੰ ਨਾ ਅੱਗੇ ਕਰਿਓ, ਹੁਣ ਆਪੇ ਕਰਿਓ ਗੱਲਾਂ ਵੀ ਸਾਡੀ ਨਹੀਂ ਪੇਸ਼ ਗਈ ਤੇ ਜਾਂ ਤੂੰ ਆਖੀਂ ਮੈਨੂੰ ਦਰਦਾਂ ਜ਼ਿਆਦਾ ਲੱਗ।
ਚਲ ਕੋਈ ਨਹੀਂ ਮੰਮੀ, ਮੈਂ ਆਪੇ ਦੱਸ ਦੂੰਗੀ, ਪਰ ਹੁਣ ਇਹਨਾਂ ਨੂੰ ਕਹੋ ਕਰ ਦੋ ਮੰਮੀ ਹੁਣਾਂ ਨਾਲ।
ਕੁਲਵਿੰਦਰ ਨੂੰ ਕਹਿ ਹੁਣ ਫੋਨ ਕਰ ਦੇ।
ਆਹੋ, ਹੁਣ ਹੀ ਕਰ ਦੇਣਾ।
ਹਾਂ।
ਤੁਸੀਂ ਕਹੋ ਹਾਂ ਜਰਾ, ਲਾ ਦਿੰਦੇ ਆਪੇ ਫਿਰ।
ਆਹ, ਕੋਈ ਨਹੀਂ, ਮੈਂ ਆਨੀ ਆਂ। ਆ ਲੈ ਫੜ ਫਿਰ ਤੂੰ ਕਾਕੇ ਨੂੰ ਤੇ ਮੈਂ ਇਹਨੂੰ ਪੁੱਛਣੀ ਇਹਨੂੰ ਕਿ ਕੀ ਹਾਲ, ਤੂੰ ਉਹਨਾਂ ਨੂੰ ਕਹਿੰਦਾ ਕਿਉਂ ਨਹੀਂ ਫੋਨ ਕਰਕੇ ਤਾਂ ਉਹਨਾਂ ਨੂੰ ਕਹਿ, ਫੇਰ ਅਗਲੇ ਗੁੱਸਾ ਕਰਨਗੇ। ਗੁੱਸਾ ਵੀ ਸੱਚਾ ਵਾ, ਇਹਦੇ ਵਿੱਚ ਕਿਹੜੀ ਝੂਠ ਵਾਲੀ ਗੱਲ ਵਾ, ਸੱਚਾ ਵਾ। ਫਿਰ ਉਹ ਆਪੇ ਕਰਦਾ ਹੈ। ਵੇ ਕਿੱਥੋਂ ਆਇਆ?
ਉਹ ਮੰਮੀ, ਉਹ ਬਾਹਰ ਨੂੰ ਮੁੰਡਾ ਆਇਆ ਸੀ, ਤੁਹਾਨੂੰ ਮਿਲਣ ਡਿਆ ਮੈਂ।
ਮੇਰੀ ਗੱਲ ਸੁਣ, ਨਿਆਣਿਆਂ ਵਾਲੀ ਕਰ ਛੱਡੀ ਨਾ ਫੇਰ।
ਕੀ ਹੋਇਆ ਵਾ?
ਤੂੰ ਉਹਨਾਂ ਨੂੰ ਜੇ ਮੈਨੂੰ ਨਹੀਂ ਖੜਿਆ ਤੇ ਤੂੰ ਉਹਦੀ ਮਾਂ ਨੂੰ ਫੋਨ ਕਰ, ਤੂੰ ਉਹ ਤੇ ਉੱਥੇ ਆ ਜਾਂਦੀ। ਅਗਲੀ ਨੇ ਗੁੱਸਾ ਨਹੀਂ ਕਰਨਾ ਵੀ ਨਾ ਇਹਨਾਂ ਮੈਨੂੰ ਖੜਿਆ, ਨਾ ਨਾਲ ਆਪ ਜੱਟੀ ਗਈ।
ਮੰਮੀ, ਮੈਨੂੰ ਕੀ ਪਤਾ ਵੀ ਦਵਾਈ ਲੈ ਕੇ ਆ ਜਾਣਾ ਵਾ।
ਇਹਨੂੰ ਅਕਲ ਨਹੀਂ ਆਈ ਮੇਰੀ ਕੁੜੀ ਹਾਂ, ਦਵਾਈ ਲੈ ਕੇ ਆ ਹੁਣ ਵੀ ਦੱਸਿਆ ਹੀ ਕਿ ਨਹੀਂ ਵੀ ਕਾਕਾ ਹੋਇਆ ਵਾ?
ਦਵਾਈ ਲੈ ਕੇ ਆ ਜਾਣਾ। ਨਹੀਂ, ਮੈਂ ਨਹੀਂ ਦੱਸਿਆ ਜੀ।
ਤੇ ਫਿਰ ਤੇਰੇ ਦਿਮਾਗ 'ਚ ਕੀ ਹੋ ਗਿਆ? ਹੁਣ ਹੀ ਉਹਨਾਂ ਨੂੰ ਫੋਨ ਕਰਕੇ ਦੱਸ ਦੇ, ਗੁੱਸਾ ਤਾਂ ਨਾ ਕਰਨਗੇ। ਹੁਣ ਮੇਰੇ ਤੇ ਨਾ ਗੱਲ ਆਵੇ, ਆਪਣੇ ਆਪ ਤੇ ਲਿਆਵੀਂ ਹੁਣ। ਮੈਨੂੰ ਤੇ ਆਪ ਨਹੀਂ ਤੂੰ ਖੜਿਆ ਤੇ ਉਹਨਾਂ ਨੂੰ ਤੂੰ ਪੁੱਛਿਆ ਤੇ ਮੇਰੇ ਤੇ ਨਾ ਗੱਲ ਆਵੇ।